ਪੰਜਾਬ ਸਰਕਾਰ ਇੱਕ ਕਾਨੂੰਨ ਲੈ ਕੇ ਆਈ ਸੀ, ਲੈਂਡ ਪੂਲਿੰਗ ਪਾਲਿਸੀ। ਉਸ ਕਾਨੂੰਨ ਦਾ ਜਦੋਂ ਪੰਜਾਬ ਦੇ ਧਰਾਤਲ ਦੇ ਉੱਪਰ ਵਿਰੋਧ ਹੋਇਆ ਤਾਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਨੇ ਇਹ ਕਹਿ ਕੇ ਵਾਪਸ ਲਈ ਕਿ ਜਿਹੜੀ ਚੀਜ਼ ਸਾਡੇ ਕਿਸਾਨ ਹਿੱਤਾਂ 'ਚ ਨਹੀਂ ਹੈਗੀ, ਅਸੀਂ ਉਸ ਚੀਜ਼ ਦੀ ਵਾਪਸੀ ਕਰਦੇ ਹਾਂ। ਤੇ ਪੰਜਾਬ ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਉਹ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, Bharti Janta Party ਹੋਵੇ, ਧਿਰਾਂ ਕਹਿ ਰਹੀਆਂ ਨੇ ਕਿ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਲੜੇ, ਇਸ ਕਰਕੇ ਆਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ। ਪਾਲਿਸੀ ਵਾਪਸ ਲੈਣ ਤੋਂ ਬਾਅਦ ਜਿਹੜੀਆਂ ਪੰਜਾਬ ਦੀਆਂ ਓਪੋਨੈਂਟ ਧਿਰਾਂ ਨੇ ਆਮ ਆਦਮੀ ਪਾਰਟੀ ਦੀਆਂ, ਉਹ ਆਪਣੀ ਫਤਿਹ ਰੈਲੀ ਕਰ ਰਹੀਆਂ ਨੇ ਕਿ ਆਹ ਦੇਖੋ, ਅਸੀਂ ਲੋਕਾਂ ਨੂੰ ਲਾਮਬੰਦ ਕੀਤਾ ਤੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕੀਤਾ, ਸਰਕਾਰ ਨੇ ਉਹ ਪਾਲਿਸੀ ਵਾਪਸ ਲੈ ਲਈ। ਅੱਜ Bharti Janta Party ਦੀ ਇੱਕ ਵੱਡੀ ਰੈਲੀ ਰਾਜਪੁਰਾ ਦੇ ਵਿੱਚ ਹੈ। ਜਿਸ ਵੇਲੇ ਮੈਂ ਘਨੌਰ ਦਾਣਾ ਮੰਡੀ 'ਚ ਖੜਿਆ, ਜਿੱਥੋਂ ਹਰਵਿੰਦਰ ਸਿੰਘ ਹਰਪਾਲਪੁਰ, ਜਿਹੜੇ ਪੰਜਾਬ ਭਾਜਪਾ ਦੇ ਆਗੂ ਨੇ, ਉਹ ਆਪਣਾ ਇੱਕ ਬੱਸਾਂ ਦਾ ਵੱਡਾ ਕਾਫਲਾ ਲੈ ਕੇ ਇੱਥੋਂ ਤੁਰਨ ਲੱਗੇ ਨੇ ਤੇ ਮੇਰੇ ਨਾਲ ਹਰਵਿੰਦਰ ਸਿੰਘ ਹਰਪਾਲਪੁਰ ਨੇ। ਬਾਈ ਜੀ, ਸਵਾਗਤ ਸਭ ਤੋਂ ਪਹਿਲਾਂ ਤੁਹਾਡਾ।
ਧੰਨਵਾਦ ਬਾਈ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਅੱਜ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਸਰਕਾਰ ਦੇ ਵਿਰੁੱਧ ਰੋਹ ਦਾ ਤੂਫਾਨ ਉੱਠਿਆ, ਕਿਉਂਕਿ ਜਦੋਂ ਵੀ ਸਰਕਾਰ ਭਾਵੇਂ ਕੋਈ ਹੋਵੇ, ਜਦੋਂ ਵੀ ਲੋਕਾਂ ਦੇ ਵਿਰੁੱਧ ਕੋਈ ਫੈਸਲਾ ਕੋਈ ਸਰਕਾਰ ਲਵੇਗੀ ਤਾਂ ਪੰਜਾਬ ਨੂੰ ਇਹ ਬਖਸ਼ਿਸ਼ ਆ ਕਿ ਕਦੇ ਵੀ ਕਿਸੇ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੇ ਵਿਰੁੱਧ ਕੋਈ ਫੈਸਲਾ ਲੈਣ ਦੀ ਹਿੰਮਤ ਕਰਨ ਤੋਂ ਹਮੇਸ਼ਾ ਰੋਕਿਆ ਸਰਕਾਰ ਲੋਕਾਂ ਨੇ। ਤੇ ਅੱਜ ਵੀ ਪੰਜਾਬ ਦੇ ਲੋਕਾਂ ਨੇ ਪੂਰੀ ਜੁਰਤ ਕਰਕੇ, ਪੂਰੀ ਦਲੇਰੀ ਦੇ ਨਾਲ ਜੋ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਖੋਹਣ ਦਾ ਫੈਸਲਾ ਲੈਣ ਲੱਗੇ ਸੀ, ਸਰਕਾਰ ਸਰਕਾਰ ਨਹੀਂ ਰਹੀ, ਸਰਕਾਰ ਵਪਾਰ ਕਰਨ ਲੱਗੀ ਸੀ, ਪੰਜਾਬ ਦੇ ਲੋਕਾਂ ਨੂੰ ਬੇਘਰ ਕਰਨ ਲੱਗੀ ਸੀ, ਜ਼ਮੀਨਾਂ ਖੋਹਣ ਲੱਗੀ ਸੀ, ਤੇ ਉਹਦੇ ਵਿਰੁੱਧ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਪਿੰਡ ਦੇ ਵਿੱਚ ਰੋਹ ਦਾ ਤੂਫਾਨ ਉੱਠਿਆ। ਸਾਰੀਆਂ ਸਿਆਸੀਆਂ ਧਿਰਾਂ ਨੇ ਵੀ ਕੀਤਾ ਔਰ ਖਾਸ ਕਰਕੇ Bharti Janta Party ਦੀ ਲੀਡਰਸ਼ਿਪ ਨੇ ਸਭ ਤੋਂ ਪਹਿਲਾਂ ਸਰਕਾਰ ਨੂੰ ਵੰਗਾਰਿਆ ਔਰ ਸਰਕਾਰ ਦੇ ਵਿਰੁੱਧ ਧਰਨੇ ਮੁਜ਼ਾਹਰੇ ਸ਼ੁਰੂ ਕੀਤੇ, ਤੇ ਜਿਸ ਦੇ ਪ੍ਰਭਾਵ 'ਚ ਆ ਕੇ ਪੰਜਾਬ ਸਰਕਾਰ ਨੂੰ ਪੁੱਠੇ ਪੈਰੀਂ ਮੁੜਨਾ ਪਿਆ ਤੇ ਮੂੰਹ ਦੀ ਖਾਣੀ ਪਈ। ਇਹ ਸਰਕਾਰ ਦੇ ਟੈਗ ਇੱਕ ਇਹ ਵੀ ਲੱਗਦਾ ਕਿ ਜਦੋਂ ਵੀ ਇਹ ਕੋਈ ਫੈਸਲਾ ਲੈਂਦੇ ਨੇ, ਨਾਲ ਦੀ ਨਾਲ ਬੈਕ ਵੀ ਲੈਂਦੇ ਨੇ। ਉਸੇ ਉਹ ਵੀ ਇਤਿਹਾਸ ਇਹਨਾਂ ਨੇ ਦੁਬਾਰਾ ਬਣਾਇਆ ਕਿ ਫੈਸਲਾ ਲਿਆ ਲੈਂਡ ਪੂਲਿੰਗ ਦਾ, ਲੋਕਾਂ ਦੀ ਜ਼ਮੀਨਾਂ ਖੋਹਣ ਦਾ, ਜਦੋਂ ਪੰਜਾਬ ਦੇ ਕਿਸਾਨ ਉੱਠੇ ਤੇ ਫਿਰ ਨਾਲ ਦੀ ਨਾਲ ਬੈਕ ਮੁੜ ਗਏ। ਸੋ ਅੱਜ ਵੀ ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ, ਘਨੌਰ ਹਲਕੇ ਦਾ ਇਕੱਲਾ ਇਕੱਲਾ ਪਿੰਡ ਦੇਖੋ ਤੁਸੀਂ ਕਿਵੇਂ ਬੱਸਾਂ ਦੇ ਵਿੱਚ ਲੋਕ ਆਪਣੀ ਬੱਸਾਂ ਲੈ ਕੇ ਆਪਣੇ ਵਹੀਕਲਾਂ ਰਾਹੀਂ ਅੱਜ ਦਾਣਾ ਮੰਡੀ ਘਨੌਰ 'ਚ ਖੜ੍ਹੇ ਨੇ। ਇਹ ਘਨੌਰ ਹਲਕੇ ਦੇ ਰੋਹ ਦੀ ਨਿਸ਼ਾਨੀ ਆ ਕਿ ਸਰਕਾਰ ਦੇ ਵਿਰੁੱਧ ਇਕੱਲਾ ਇਕੱਲਾ ਪਿੰਡ ਦੇ ਵਿੱਚ ਸਾਰੇ ਪਰਿਵਾਰ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਔਰ ਇਕੱਲੇ ਕਿਸਾਨ ਨਹੀਂ, ਸਾਰੀਆਂ ਬਰਾਦਰੀਆਂ ਦੇ ਲੋਕ ਇਕੱਠੇ ਹੋ ਕੇ ਸਰਕਾਰ ਦੇ ਫੈਸਲੇ ਦੇ ਵਿਰੁੱਧ ਇੱਕ ਮੱਤ ਹੋ ਕੇ ਖੜ੍ਹੇ ਨੇ।
ਤੇ ਅੱਜ ਲੀਡਰਸ਼ਿਪ ਕਿਹੜੀ ਕਿਹੜੀ ਉੱਥੇ ਆ ਰਹੀ ਆ?
Bharti Janta Party ਦੀ ਸਮੁੱਚੀ ਲੀਡਰਸ਼ਿਪ ਆਏਗੀ, ਜਾਖੜ ਸਾਹਿਬ ਆਉਣਗੇ, ਸ੍ਰੀ ਅਸ਼ਵਨੀ ਸ਼ਰਮਾ ਜੀ ਆਉਣਗੇ, ਮਹਾਰਾਣੀ ਪ੍ਰਨੀਤ ਕੌਰ ਜੀ, ਪਟਿਆਲਾ ਜ਼ਿਲ੍ਹਾ ਦਾ ਖਾਸ ਕਰਕੇ ਮਹਾਰਾਣੀ ਪ੍ਰਨੀਤ ਕੌਰ ਜੀ ਤੇ ਬੀਬਾ ਜੈ ਇੰਦਰ ਕੌਰ ਜੀ ਦੀ ਪ੍ਰੇਰਨਾ ਸਦਕੇ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਤੂਫਾਨ ਉੱਠਿਆ ਔਰ ਸੈਂਟਰ ਦੇ ਵਿੱਚੋਂ ਸਾਡੇ ਭਰਾ ਨਵਰੀਤ ਬਿੱਟੂ ਜੀ, ਮਿਨਿਸਟਰ, ਕੇਂਦਰੀ ਮੰਤਰੀ ਰੇਲਵੇ, ਉਹ ਆ ਰਹੇ ਨੇ ਤੇ ਫਤਿਹ ਜੰਗ ਬਾਜਵਾ ਜੀ ਆ ਰਹੇ ਨੇ, ਤਰਨ ਚੁੱਘ ਜੀ ਆ ਰਹੇ ਨੇ ਤੇ ਕੋਈ ਲੀਡਰਸ਼ਿਪ ਸਾਡੀ ਪੰਜਾਬ ਦੀ ਤਾਂ ਕੋਈ ਵੀ ਨਹੀਂ ਰਿਹਾ ਜਿਹੜਾ ਘਰੇ ਬੈਠੂਗਾ, ਸਾਰੇ ਹੀ ਆਉਣਗੇ ਰਾਜਪੁਰਾ ਰੈਲੀ ਦੇ ਵਿੱਚ।
ਤੇ ਮੈਨੂੰ ਇੱਕ ਹੋਰ ਦੱਸਿਓ, ਜਦੋਂ ਜਿਹੜੇ ਮਤਲਬ ਕਾਰਕੁੰਨ ਨੇ BJP ਦੇ ਜਾਂ ਲੀਡਰ ਨੇ, ਉਹ ਆਪਣਾ ਕਾਫਲਾ ਲੈ ਕੇ ਜਦੋਂ ਉੱਥੇ ਰਾਜਪੁਰਾ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ, ਮੈਂ ਵੀਡੀਓ ਦੇਖ ਰਿਹਾ ਸੀ ਫੇਸਬੁੱਕ ਦੇ ਉੱਪਰ, ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਹਦਾਇਤਾਂ ਨੇ, ਕੋਈ ਇੱਦਾਂ ਦਾ ਕੁਛ ਹੈਗਾ?
ਦੇਖੋ, ਇਹ ਪੰਜਾਬ ਸਰਕਾਰ ਦੀ ਨਲਾਇਕੀ ਵੀ ਆ ਤੇ ਡਰਪੋਕ ਮਨ ਦੀ ਨਿਸ਼ਾਨੀ ਆ। ਰੈਲੀ ਕਰਨ ਦਾ ਹਰ ਇੱਕ ਨੂੰ ਹੱਕ ਹੈ ਜੀ। ਤੁਹਾਡੇ ਫੈਸਲਿਆਂ ਦੇ ਵਿਰੁੱਧ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਅਸੀਂ ਫੈਸਲਾ ਵਾਪਸ ਲੈ ਲਿਆ, ਤੇ ਫਿਰ ਤੁਹਾਨੂੰ ਡਰ ਕਿਸ ਚੀਜ਼ ਦਾ? ਅੱਜ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਪੁਲਿਸ ਨਹੀਂ ਖੜ੍ਹੀ। ਲੋਕਾਂ ਦੀ ਸੁਰੱਖਿਆ ਦਾਅ 'ਤੇ ਲੱਗੀ ਖੜ੍ਹੀ ਆ। ਪੰਜਾਬ ਪੁਲਿਸ ਨੂੰ ਕੱਲੀ ਕੱਲੀ ਸੜਕਾਂ 'ਤੇ ਖੜ੍ਹਾ ਰੱਖਿਆ। ਘਨੌਰ ਦੇ ਵਿੱਚ ਨਾਕਾ ਲੱਗਿਆ, ਘਨੌਰ ਦੇ ਇੱਧਰਲੇ ਪਾਸੇ ਨਾਕਾ ਲੱਗਿਆ, ਬਹਾਦਰਗੜ੍ਹ ਨਾਕਾ ਲੱਗਿਆ, ਯੂਨੀਵਰਸਿਟੀ ਨਾਕਾ ਲੱਗਿਆ, ਕੌਲੀ ਕੋਲ ਨਾਕਾ ਲੱਗਿਆ, ਗੰਡਾਖੇੜੀ ਦੇ ਥਾਣੇ ਦੇ ਕੋਲ। ਸੋ ਸਾਡੀ ਰੈਲੀ ਨੂੰ ਫੇਲ ਕਰਨ ਦੇ ਲਈ, ਸਾਡੇ ਵਰਕਰਾਂ ਨੂੰ ਫੜਨ ਦੇ ਲਈ, ਸਾਡੇ ਹਰਪਾਲਪੁਰ ਤੋਂ ਹੀ ਇੱਕ ਸਾਡੇ ਨੌਜਵਾਨ ਨੂੰ ਫੜਿਆ ਕਿ ਉਹ ਬੱਸ ਨਾ ਭਰ ਸਕੇ, ਤੇ ਬੱਸਾਂ ਫੇਰ ਵੀ ਤਿੰਨ ਭਰ ਕੇ ਆਈਆਂ ਸਾਡੀਆਂ ਹਰ ਇਕੱਲੇ ਹਰਪਾਲਪੁਰ ਚੋਂ।
ਤੁਹਾਨੂੰ ਇੱਥੇ ਤੁਸੀਂ ਦਾਣਾ ਮੰਡੀ 'ਚ ਇਕੱਠ- ਇਕੱਠੇ ਹੋਏ, ਇੱਥੇ ਇਕੱਠੇ ਹੋਣ ਤੇ ਤੁਹਾਡੇ ਤੇ ਕੋਈ ਰੋਕ ਲੱਗੀ?
ਸਾਨੂੰ ਥਾਂ ਥਾਂ ਰੋਕਿਆ ਗਿਆ। ਪਹਿਲਾਂ ਬਹਾਦਰਗੜ੍ਹ ਆਉਣ ਤੋਂ ਰੋਕਿਆ ਗਿਆ, ਅਸੀਂ ਆਪਣੇ ਬਲਬੂਤੇ ਆਏ ਹਾਂ ਲੰਘ ਕੇ, ਆ ਇੱਥੇ ਹੁਣ ਨਹਿਰ 'ਤੇ ਖੜ੍ਹੇ ਨੇ ਰੋਕਣ ਦੇ ਲਈ। ਸੋ ਸਾਡੇ ਵਰਕਰ ਤਨ ਮਨ ਦੇ ਨਾਲ ਤਕੜੇ ਨੇ। ਅਸੀਂ
ਹੁਣ ਜੇ ਜਦੋਂ ਤੁਸੀਂ ਇੱਥੇ ਕਾਫਲਾ ਲੈ ਕੇ ਨਿਕਲੋਗੇ, ਤੁਹਾਨੂੰ ਹੁਣ ਰੋਕਿਆ ਜਾਊਗਾ? ਜੇ ਤੁਹਾਨੂੰ ਹੁਣ ਰੋਕਿਆ ਗਿਆ, ਫਿਰ ਤੁਸੀਂ ਕੀ ਕਰੋਗੇ?
ਜੇ ਰੋਕਿਆ ਜਾਊਗਾ, ਅਸੀਂ ਆਪਣੇ ਬਲਬੂਤੇ 'ਤੇ ਲੰਘਾਂਗੇ, ਅਸੀਂ ਰੈਲੀ 'ਚ ਪਹੁੰਚਾਂਗੇ, ਹਰ ਹਾਲਤ ਪਹੁੰਚਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਅਮ ਸਾਨੂੰ ਤਾਂ ਇੰਦਰਾ ਗਾਂਧੀ ਦੀਆਂ ਫੌਜਾਂ ਨਹੀਂ ਕਦੇ ਰੋਕ ਸਕੀਆਂ, ਭਗਵੰਤ ਮਾਨ ਤਾਂ ਚੀਜ਼ੇ ਕੁਛ ਨਹੀਂ ਵਿਚਾਰਾ, ਇਹ ਤਾਂ ਛੋਟੀ ਜਿਹੀ ਇੱਕ ਬਲੂੰਗੜੀ ਆ, ਇਹਦੇ ਕੋਲੋਂ ਦੀ ਲੰਘ ਕੇ ਜਾਵਾਂਗੇ ਐਨ ਠੋਕ ਕੇ।
ਹੂੰ ਜੀ, ਮੇਰੇ ਨਾਲ ਹਰਵਿੰਦਰ ਸਿੰਘ ਹਰਪਾਲਪੁਰ, ਜਿਹੜੇ ਆਪਣਾ ਇੱਕ ਵੱਡਾ ਕਾਫਲਾ ਲੈ ਕੇ ਜਿਹੜੀ ਰੈਲੀ ਹੋਣ ਜਾ ਰਹੀ ਹੈ Bharti Janta Party ਦੀ ਰਾਜਪੁਰੇ, ਉਸ ਰੈਲੀ 'ਚ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ। ਧੰਨਵਾਦ।